ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਪਹਿਲਾ ਸ਼ਮੂਏਲ 3 ਅਧਿਆਇ ਦੀ 10 ਆਇਤ। ਪਰਮੇਸ਼ਰ ਨੇ ਸ਼ਮੂਏਲ ਨੂੰ ਬੁਲਾਇਆ। ਜਦੋਂ ਸ਼ਮੂਏਲ ਨੇ ਪਰਮੇਸ਼ਰ ਦੀ ਆਵਾਜ਼ ਨੂੰ ਸੁਣਿਆ, ਉਸ ਨੂੰ ਸਮਝ ਨਹੀਂ ਆਇਆ ਕਿ ਪਰਮੇਸ਼ਰ ਮੈਨੂੰ ਬੁਲਾਇਆ ਹੈ। ਸੈਮੂਅਲ ਨੂੰ ਲੱਗਿਆ ਕਿ ਏਲੀ ਨੇ ਮੈਨੂੰ ਬੁਲਾਇਆ ਹੈ, ਏਲੀ ਮੇਰੇ ਨਾਲ ਗੱਲ ਕਰਨਾ ਚਾਹੁੰਦਾ ਹੈ। ਜਦੋਂ ਸੈਮੂਅਲ ਏਲੀ ਕੋਲੇ ਚਲਾ ਜਾਂਦਾ ਹੈ, ਏਲੀ ਕਹਿੰਦਾ, ਮੈਂ ਨਹੀਂ ਬੁਲਾਇਆ। ਫਿਰ ਏਲੀ ਨੂੰ ਸਮਝ ਆਉਂਦੀ ਹੈ ਕਿ ਪਰਮੇਸ਼ਵਰ ਸ਼ਮੂਏਲ ਨਾਲ ਗੱਲ ਕਰਨਾ ਚਾਹੁੰਦਾ ਹੈ। ਏਲੀ ਨੇ ਸੈਮੂਅਲ ਨੂੰ ਸਮਝਾਇਆ, ਅਗਲੀ ਵਾਰ ਤੈਨੂੰ ਆਵਾਜ਼ ਆਏ ਤਾਂ ਤੂੰ ਬੋਲਣਾ, ਬੋਲੋ ਯਹੋਵਾ, ਤੇਰਾ ਦਾਸ ਸੁਣ ਰਿਹਾ ਹੈ। ਅੱਜ ਵੀ ਪ੍ਰਭੂ ਸਾਡੇ ਸਾਰਿਆਂ ਨਾਲ ਗੱਲ ਕਰਨਾ ਚਾਹੁੰਦਾ ਹੈ। ਪਰਮੇਸ਼ਰ ਆਪਣੀ ਯੋਜਨਾ, ਆਪਣੇ ਦਿਲ ਦੀਆਂ ਗੱਲਾਂ ਨੂੰ ਸਾਡੇ ਨਾਲ ਕਰਨਾ ਚਾਹੁੰਦਾ ਹੈ। ਅਸੀਂ ਪ੍ਰਭੂ ਦੀ ਆਵਾਜ਼ ਨੂੰ ਪਹਿਚਾਨ ਨਹੀਂ ਰਹੇ। ਅਸੀਂ ਵੀ ਇਹ ਪ੍ਰਾਰਥਨਾ ਕਰਨੀ ਹੈ ਕਿ ਪ੍ਰਭੂ, ਮੈਂ ਵੀ ਤੇਰੀ ਆਵਾਜ਼ ਨੂੰ ਸੁਣਨ ਲਈ ਤਿਆਰ ਹਾਂ। ਸੈਮੂਅਲ ਏਲੀ ਦੇ ਸਾਹਮਣੇ ਸੇਵਾ ਟਹਿਲ ਕਰਦਾ ਹੈ। ਸੈਮੂਅਲ ਛੋਟਾ ਲੜਕਾ ਹੈ, ਉਸ ਹੈਕਲ ਦੇ ਵਿੱਚ ਰਹਿੰਦਾ ਹੈ, ਪ੍ਰਭੂ ਦੇ ਘਰ ਦੇ ਵਿੱਚ ਰਹਿੰਦਾ ਹੈ, ਪ੍ਰਭੂ ਦੀ ਸੇਵਾ ਕਰਦਾ ਹੈ। ਸੈਮੂਅਲ ਯਹੋਵਾ ਨੂੰ ਨਹੀਂ ਪਹਿਚਾਨਦਾ ਸੀ, ਨਾ ਹੀ ਯਹੋਵਾ ਦਾ ਵਚਨ ਉਸ ਉੱਤੇ ਪ੍ਰਗਟ ਹੋਇਆ ਸੀ। ਸੈਮੂਅਲ ਪਰਮੇਸ਼ਰ ਦੀ ਗੱਲ ਨੂੰ ਪਹਿਚਾਨ ਨਹੀਂ ਪਾਇਆ। ਅਸੀਂ ਸਾਰੇ ਪਰਮੇਸ਼ਰ ਦੇ ਉੱਪਰ ਵਿਸ਼ਵਾਸ ਕਰਨ ਵਾਲੇ ਲੋਕ ਹਾਂ, ਸੇਵਕਾਈ ਕਰਦੇ ਹਾਂ। ਤੁਸੀਂ ਪ੍ਰਭੂ ਦੀ ਕਲੀਸਿਆ ਵਿੱਚ ਕੋਈ ਨਾ ਕੋਈ ਸੇਵਕਾਈ ਕਰ ਰਹੇ ਹੋਵੋਗੇ, ਤੁਹਾਡੇ ਤੋਂ ਜੋ ਕੁਝ ਹੁੰਦਾ ਕਰ ਰਹੇ ਹੋਵੋਗੇ। ਜਿਵੇਂ ਸੈਮੂਅਲ ਪ੍ਰਭੂ ਦੇ ਘਰ ਵਿੱਚ ਰਹਿੰਦਾ ਸੀ, ਤੁਸੀਂ ਵੀ ਆਰਾਧਨਾ ਵਿੱਚ ਜਾਂਦੇ ਹਾਂ, ਆਰਾਧਨਾ ਵਿੱਚ ਸ਼ਾਮਿਲ ਹੁੰਦੇ ਹੋ। ਜੋ ਕੁਝ ਅਸੀਂ ਕਰਦੇ ਹਾਂ, ਵਿਸ਼ਵਾਸਯੋਗਤਾ ਦੇ ਅਨੁਸਾਰ ਕਰੀਏ। ਅੱਗੇ ਅਸੀਂ ਦੇਖਦੇ ਹਾਂ ਕਿ ਅਸੀਂ ਯਹੋਵਾ ਦੀ ਆਵਾਜ਼ ਨੂੰ ਪਹਿਚਾਨ ਪਾ ਰਹੇ ਹਾਂ। ਬਹੁਤ ਸਾਰੇ ਲੋਕ ਪ੍ਰਭੂ ਲਈ ਜਿਉਂਦੇ ਹਨ, ਪ੍ਰਭੂ ਦੀ ਸੇਵਕਾਈ ਕਰਦੇ ਹਨ, ਆਰਾਧਨਾ ਵਿੱਚ ਜਾਂਦੇ ਹਨ। ਬਹੁਤ ਸਾਰੇ ਲੋਕ ਪਰਮੇਸ਼ਰ ਦੀ ਆਵਾਜ਼ ਨੂੰ ਨਹੀਂ ਪਹਿਚਾਨ ਪਾਉਂਦੇ। ਜਿਵੇਂ ਸੈਮੂਅਲ ਨੇ ਪ੍ਰਾਰਥਨਾ ਕੀਤੀ, ਅਸੀਂ ਵੀ ਪ੍ਰਾਰਥਨਾ ਕਰਨੀ ਹੈ। ਅਸੀਂ ਪ੍ਰਭੂ ਦੇ ਉੱਪਰ ਵਿਸ਼ਵਾਸ ਕਰ ਰਹੇ ਹਾਂ, ਅਸੀਂ ਪ੍ਰਭੂ ਦੀ ਸੇਵਕਾਈ ਵਿੱਚ ਜਾਂਦੇ ਹਾਂ, ਪ੍ਰਭੂ ਨੂੰ ਪਿਆਰ ਕਰਦੇ ਹਾਂ, ਅਸੀਂ ਪ੍ਰਭੂ ਵਿੱਚ ਵੱਧ ਰਹੇ ਹਾਂ। ਬਹੁਤ ਜ਼ਰੂਰੀ ਹੈ ਕਿ ਅਸੀਂ ਪ੍ਰਭੂ ਦੀਆਂ ਗੱਲਾਂ ਨੂੰ ਸੁਣੀਏ। ਪਰਮੇਸ਼ਵਰ ਦੀ ਆਵਾਜ਼ ਨੂੰ ਅਸੀਂ ਪਹਿਚਾਨਣਾ ਹੈ। ਅਸੀਂ ਤੁਹਾਡੀ ਮਰਜ਼ੀ ਨੂੰ ਪ੍ਰਭੂ ਪੂਰਾ ਕਰਨ ਲਈ ਤਿਆਰ ਹਾਂ। ਤੁਸੀਂ ਪ੍ਰਭੂ ਮੇਰੇ ਨਾਲ ਗੱਲ ਕਰੋ। ਪ੍ਰਭੂ ਕਿਸ ਤਰ੍ਹਾਂ ਸਾਡੇ ਨਾਲ ਗੱਲ ਕਰਦਾ ਹੈ? ਪ੍ਰਭੂ ਦੀ ਗੱਲ ਕਰਨ ਦਾ ਤਰੀਕਾ ਅਲੱਗ-ਅਲੱਗ ਹੈ। ਜਦੋਂ ਤੁਸੀਂ ਵਚਨ ਪੜ੍ਹਦੇ ਹੋ, ਬਾਈਬਲ ਪੜ੍ਹਦੇ ਹੋ, ਪੜ੍ਹਨ ਤੋਂ ਪਹਿਲਾਂ ਪ੍ਰਾਰਥਨਾ ਕਰਨੀ ਚਾਹੀਦੀ ਹੈ। ਤੁਹਾਡੀਆਂ ਗੱਲਾਂ ਨੂੰ ਪੜ੍ਹਨ ਜਾ ਰਹੇ ਹਾਂ, ਤੁਸੀਂ ਸਾਡੇ ਨਾਲ ਗੱਲ ਕਰੋ। ਤੁਸੀਂ ਸੱਚੇ ਦਿਲ ਨਾਲ ਪ੍ਰਾਰਥਨਾ ਕਰੋ। ਜਦੋਂ ਤੁਸੀਂ ਉਸ ਸਮੇਂ ਬਾਈਬਲ ਪੜ੍ਹੋਗੇ, ਤੁਹਾਡੀਆਂ ਪਰਮੇਸ਼ਰ ਆਤਮਿਕ ਅੱਖਾਂ ਖੋਲ੍ਹ ਦਿੰਦਾ ਹੈ। ਵਚਨ ਪੜ੍ਹਦੇ ਪੜ੍ਹਦੇ ਇਸ ਤਰ੍ਹਾਂ ਲੱਗੇਗਾ ਕਿ ਇਸ ਆਇਤ ਦੇ ਦੁਆਰਾ ਪਰਮੇਸ਼ਰ ਨੇ ਮੇਰੇ ਨਾਲ ਗੱਲ ਕੀਤੀ ਹੈ। ਪਰਮੇਸ਼ਰ ਅਲੱਗ-ਅਲੱਗ ਤਰੀਕਿਆਂ ਨਾਲ ਗੱਲ ਕਰਦਾ ਹੈ। ਪਰਮੇਸ਼ਰ ਆਪਣੇ ਦਾਸ ਦਾਸੀਆਂ ਦੁਆਰਾ ਗੱਲ ਕਰਦਾ ਹੈ, ਭਵਿੱਖਵਕਤਾ ਦੁਆਰਾ ਗੱਲ ਕਰਦਾ ਹੈ, ਪਰਮੇਸ਼ਰ ਸ੍ਰਿਸ਼ਟੀ ਦੁਆਰਾ ਗੱਲ ਕਰਦਾ ਹੈ। ਪਰਮੇਸ਼ਰ ਨੇ ਇੱਕ ਗਧੇ ਦੁਆਰਾ ਬਿਲਾਮ ਨਾਲ ਗੱਲ ਕੀਤੀ। ਪਰਮੇਸ਼ਰ ਕਿਸੇ ਪ੍ਰਕਾਰ ਵੀ ਸਾਡੇ ਨਾਲ ਗੱਲ ਕਰ ਸਕਦਾ ਹੈ।
ਪਰਮੇਸ਼ਵਰ ਸੁਪਨਿਆਂ ਦੁਆਰਾ ਗੱਲ ਕਰਦਾ ਹੈ, ਪਰਮੇਸ਼ਵਰ ਦਰਸ਼ਨਾਂ ਦੁਆਰਾ ਗੱਲ ਕਰ ਸਕਦਾ ਹੈ। ਪ੍ਰਭੂ ਨੂੰ ਬੋਲੀਏ, ਪ੍ਰਭੂ ਤੁਸੀਂ ਸਾਡੀਆਂ ਅੱਖਾਂ ਖੋਲ ਦਿਓ, ਅਸੀਂ ਜਾਣ ਸਕੀਏ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਪ੍ਰਭੂ ਸਾਡੇ ਹਰੇਕ ਨਾਲ ਗੱਲ ਕਰਨਾ ਚਾਹੁੰਦਾ ਹੈ, ਲੇਕਿਨ ਅਸੀਂ ਪ੍ਰਾਰਥਨਾ ਕਰੀਏ, ਪ੍ਰਭੂ ਤੇਰੀ ਆਵਾਜ਼ ਨੂੰ ਪਹਿਚਾਨ ਪਾਈਏ, ਅਸੀਂ ਤੇਰੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ। ਸਾਡੇ ਕੰਨਾਂ ਨੂੰ ਖੋਲ ਦੇ, ਸਾਡੀਆਂ ਅੱਖਾਂ ਨੂੰ ਖੋਲ ਦੇ, ਸਾਡੇ ਬੁੱਧ ਨੂੰ ਖੋਲ ਦੇ, ਤੇਰੀਆਂ ਗੱਲਾਂ ਨੂੰ ਅਸੀਂ ਸਮਝ ਸਕੀਏ। ਪ੍ਰਭੂ ਆਪਣੇ ਵਚਨ ਦੇ ਅਨੁਸਾਰ ਕਦੇ ਵੀ ਖਿਲਾਫ ਗੱਲ ਨਹੀਂ ਕਰਦਾ। ਅਸੀਂ ਅਲੱਗ-ਅਲੱਗ ਸੁਣਦੇ ਹਾਂ, ਅਸੀਂ ਅਲੱਗ-ਅਲੱਗ ਦੇਖਦੇ ਹਾਂ ਕਿ ਪ੍ਰਭੂ ਸਾਡੇ ਨਾਲ ਗੱਲ ਕਰਦਾ ਹੈ। ਤੁਹਾਨੂੰ ਚੈੱਕ ਕਰਨਾ ਹੈ ਜੋ ਤੁਸੀਂ ਕਰਨ ਜਾ ਰਹੇ ਹੋ ਜਾਂ ਨਿਰਣੇ ਲੈਣ ਜਾ ਰਹੇ ਹੋ, ਉਹ ਪ੍ਰਭੂ ਦੇ ਵਚਨ ਦੇ ਅਨੁਸਾਰ ਹੈ ਜਾਂ ਨਹੀਂ, ਕਿ ਤੁਸੀਂ ਪ੍ਰਭੂ ਦੇ ਵਚਨ ਦੇ ਅਨੁਸਾਰ ਉਹ ਕੰਮ ਕਰਨ ਜਾ ਰਹੇ ਹੋ। ਅਗਰ ਪ੍ਰਭੂ ਦੇ ਵਚਨ ਦੇ ਅਨੁਸਾਰ ਤਾਲਮੇਲ ਕਰਦਾ ਹੈ ਤਾਂ ਉਸ ਦਾ ਮਤਲਬ ਹੈ ਪ੍ਰਭੂ ਤੁਹਾਡੇ ਨਾਲ ਉਹ ਕੰਮ ਕਰਨ ਜਾ ਰਿਹਾ ਹੈ। ਪ੍ਰਭੂ ਕਦੇ ਵੀ ਆਪਣੇ ਵਚਨ ਦੇ ਖਿਲਾਫ ਕੋਈ ਕੰਮ ਨਹੀਂ ਕਰਦਾ। ਅਸੀਂ ਪ੍ਰਾਰਥਨਾ ਕਰੀਏ, ਪ੍ਰਭੂ ਤੇਰੀ ਆਵਾਜ਼ ਨੂੰ ਸੁਣੀਏ, ਤੁਹਾਡੀ ਗੱਲ ਨੂੰ ਪਹਿਚਾਨ ਸਕੀਏ ਔਰ ਸਾਡੀ ਮਦਦ ਸਹਾਇਤਾ ਕਰੋ। ਇਸ ਵਚਨ ਵਿੱਚ ਦੇਖਦੇ ਹਾਂ ਸ਼ਮੂਏਲ ਛੋਟਾ ਲੜਕਾ ਹੈ, ਉਸਨੇ ਪਰਮੇਸ਼ਰ ਦੀ ਗੱਲ ਨੂੰ ਸੁਣਿਆ। ਪਰਮੇਸ਼ਰ ਨੇ ਉਸ ਨੂੰ ਆਖਿਆ, ਏਲੀ ਦੇ ਬੱਚੇ ਸਹੀ ਨਹੀਂ ਕਰ ਰਹੇ, ਗਲਤ ਰਾਹ ਤੇ ਚੱਲ ਰਹੇ ਹਨ, ਮੈਂ ਆਪਣਾ ਦੰਡ ਭੇਜੂੰਗਾ। ਪਰਮੇਸ਼ਰ ਦਾ ਮਨ ਬਹੁਤ ਦੁਖੀ ਸੀ। ਉਹ ਗੱਲ ਪਰਮੇਸ਼ਰ ਸ਼ਮੂਏਲ ਨਾਲ ਕਰ ਰਿਹਾ ਹੈ। ਕਈ ਵਾਰ ਤੁਸੀਂ ਬੱਚਿਆਂ ਨੂੰ ਡਾਂਟਦੇ ਹੋ ਜਦੋਂ ਬੱਚੇ ਗਲਤ ਕੰਮ ਕਰਦੇ ਹਨ। ਮਾਂ-ਬਾਪ ਦਾ ਕੰਮ ਹੈ ਕਿ ਬੱਚਿਆਂ ਨੂੰ ਡਾਂਟਣਾ, ਉਹਨਾਂ ਦਾ ਫਰਜ਼ ਹੈ ਤੁਹਾਨੂੰ ਡਾਂਟ ਕੇ ਸਮਝਾਉਣਾ। ਤੁਸੀਂ ਨਹੀਂ ਮੰਨਦੇ ਤਾਂ ਮਾਂ-ਬਾਪ ਮਾਰਦੇ ਹਨ। ਇਹ ਚਾਹੁੰਦੇ ਹਨ ਤੁਸੀਂ ਸਹੀ ਰਸਤੇ ਤੇ ਚੱਲੋ, ਤੁਸੀਂ ਚੰਗੇ ਬਣ ਕੇ ਆਪਣਾ ਜੀਵਨ ਜੀਓ। ਏਲੀ ਨੇ ਆਖਿਆ, ਜਿਸ ਨੇ ਤੇਰੇ ਨਾਲ ਸ਼ਮੂਏਲ ਗੱਲ ਕੀਤੀ ਹੈ ਉਹ ਸੱਚਾ ਪਰਮੇਸ਼ਰ ਹੈ। ਜਿਸ ਨੇ ਤੇਰੇ ਨਾਲ ਗੱਲ ਕੀਤੀ ਹੈ, ਜੋ ਪਰਮੇਸ਼ਰ ਚਾਹੁੰਦਾ ਹੈ ਉਹੀ ਕਰੇਗਾ। ਪਰਮੇਸ਼ਰ ਛੋਟੇ ਬੱਚਿਆਂ ਨਾਲ ਵੀ ਗੱਲ ਕਰਦਾ ਹੈ। ਤੁਸੀਂ ਪਰਮੇਸ਼ਰ ਦੀਆਂ ਗੱਲਾਂ ਨੂੰ ਆਪਣੇ ਕੰਨਾਂ ਦੇ ਨਾਲ ਸੁਣ ਸਕਦੇ ਹੋ। ਅਗਰ ਤੁਸੀਂ ਪ੍ਰਭੂ ਦੀ ਗੱਲ ਨੂੰ ਸੁਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼ਮੂਏਲ ਦੀ ਤਰ੍ਹਾਂ ਅੱਗੇ ਵਧਣਾ ਹੋਵੇਗਾ। ਸਮੂਏਲ ਦੀ ਤਰ੍ਹਾਂ ਜੀਵਨ ਨੂੰ ਜੀਣਾ ਹੈ। ਜਿਸ ਤਰ੍ਹਾਂ ਸ਼ਮੂਏਲ ਵੱਧਦਾ ਗਿਆ, ਉਸ ਦਾ ਜੀਵਨ ਇਸ ਤਰ੍ਹਾਂ ਦਾ ਸੀ। ਪਰਮੇਸ਼ਰ ਉਸ ਦੇ ਜੀਵਨ ਤੋਂ ਖੁਸ਼ ਸੀ। ਇੱਧਰ ਉੱਧਰ ਦੇ ਲੋਕ ਵੀ ਉਸ ਦੇ ਜੀਵਨ ਤੋਂ ਖੁਸ਼ ਸੀ। ਸਮੂਏਲ ਦਾ ਜੀਵਨ ਚੰਗਾ ਸੀ। ਸਮੂਏਲ ਪਰਮੇਸ਼ਰ ਨਾਲ ਵਫਾਦਾਰ ਸੀ। ਸਾਡੇ ਜੀਵਨ ਇਸ ਤਰ੍ਹਾਂ ਦਾ ਚੰਗਾ ਬਣ ਸਕਦਾ ਹੈ ਜਦੋਂ ਅਸੀਂ ਮਾਂ-ਬਾਪ ਦੇ ਆਗਿਆਕਾਰੀ ਬਣਾਂਗੇ, ਲੜਾਈ ਝਗੜਾ ਨਹੀਂ ਕਰਾਂਗੇ, ਝੂਠ ਨਹੀਂ ਬੋਲਾਂਗੇ, ਮੂੰਹ ਤੋਂ ਗਲਤ ਨਹੀਂ ਬੋਲਾਂਗੇ, ਫਿਰ ਹੀ ਪਰਮੇਸ਼ਰ ਤੁਹਾਡੇ ਜੀਵਨ ਤੋਂ ਖੁਸ਼ ਰਹੇਗਾ। ਰੋਜ਼ ਪ੍ਰਾਰਥਨਾ ਕਰਾਂਗੇ, ਰੋਜ਼ ਬਾਈਬਲ ਪੜ੍ਹਨਾ ਹੈ, ਫਿਰ ਹੀ ਪਰਮੇਸ਼ਵਰ ਤੁਹਾਡੇ ਜੀਵਨ ਤੋਂ ਖੁਸ਼ ਰਹੇਗਾ। ਬੱਚਿਆਂ ਨੂੰ ਪਰਮੇਸ਼ਰ ਇਸਤੇਮਾਲ ਕੀਤਾ ਹੈ। 5 ਰੋਟੀਆਂ 2 ਮੱਛੀਆਂ, 5 ਰੋਟੀਆਂ 2 ਮੱਛੀਆਂ ਨਾਲ 5000 ਨੂੰ ਪਰਮੇਸ਼ਰ ਨੇ ਰਜ਼ਾਇਆ। ਕਿਸ ਕੋਲ ਇਹ ਰੋਟੀਆਂ ਸੀ? ਛੋਟੇ ਬੱਚੇ ਕੋਲ ਇਹ ਰੋਟੀਆਂ ਸੀ।
ਉਸ ਜਗ੍ਹਾ ਯੀਸ਼ੂ ਮਸੀਹ ਨੇ ਅਦਭੁਤ ਕੰਮ ਕੀਤਾ। ਪਰਮੇਸ਼ਰ ਛੋਟੇ ਬੱਚੇ ਨਾਲ ਗੱਲ ਕਰਦਾ ਹੈ, ਤੁਸੀਂ ਸੁਣ ਸਕਦੇ ਹੋ। ਪਰਮੇਸ਼ਰ ਛੋਟੇ ਬੱਚਿਆਂ ਨੂੰ ਇਸਤੇਮਾਲ ਕਰਦਾ ਹੈ। ਦਾਊਦ ਵੀ ਇੱਕ ਛੋਟਾ ਲੜਕਾ ਸੀ ਜਿਸ ਨੇ ਗੋਲੀਅਤ ਨੂੰ ਮਾਰਿਆ। ਪਰਮੇਸ਼ਰ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ, ਇਸਤੇਮਾਲ ਵੀ ਕਰਨਾ ਚਾਹੁੰਦਾ ਹੈ। ਤੁਹਾਡੇ ਜੀਵਨ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਪਰਮੇਸ਼ਰ ਤੁਹਾਡੇ ਜੀਵਨ ਤੋਂ ਖੁਸ਼ ਹੋਵੇ, ਲੋਕ ਵੀ ਖੁਸ਼ ਹੋਣ। ਆਮੀਨ।